ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਬਾਈ ਦੇ ਕੋਲੇ ਇੱਕ ਗਾਂ ਵਿਕਾਊ ਆ, ਗਿਰ ਨਸਲ ਦੀ ਮਿੱਤਰੋ, ਸੂਈ ਸਵਾਈ ਆ। ਕਿੰਨੇ ਦੁੱਧ ਤੇ ਚੱਲਦੀ ਆ, ਕਿੰਨੇ ਦਿਨਾਂ ਦੀ ਸੂਈ ਆ, ਸਾਰੀ ਗੱਲਬਾਤ ਆਪਾਂ ਮਾਲਕ ਦੇ ਨਾਲ ਕਰਾਂਗੇ, ਮਾਲਕ ਤੋਂ ਡਿਟੇਲ ਦੇਂਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਘਰ ਬਾਰ ਸਾਰੇ ਠੀਕ ਆ?
ਵਧੀਆ ਜੀ, ਵਧੀਆ ਵਧੀਆ ਜੀ।
ਅੱਛਾ ਵੀਰੇ, ਜਿਹੜੀ ਆਪਾਂ ਇਹ ਗਾਂ ਵੇਚਣੀ ਹੈ, ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਬਾਈ ਦੂਜਾ ਸੂਆ ਸੂਈ ਆ।
ਇਹ ਦੂਜਾ ਸੂਆ ਸੂਈ ਆ ਹੈ?
ਹਾਂਜੀ ਬਾਈ।
ਠੀਕ ਆ ਬਾਈ, ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਵੀਹ ਦਿਨ ਹੋ ਗਏ ਜੀ।
ਅਠਾਰਾਂ ਵੀਹ ਦਿਨ ਹੋ ਗਏ ਸੂਈ ਨੂੰ, ਠੀਕ ਆ ਬਾਈ।
ਤੇ ਇਹਨਾਂ ਨੇ ਸੂਣ ਸਾਰਾ ਆਪਦਾ ਬੱਚਾ ਮਰ ਗਿਆ ਸੀਗਾ ਜੀ।
ਅੱਛਾ, ਇਹਦਾ ਸੂਣ ਸਾਰ ਬੱਚਾ ਮਰ ਗਿਆ ਸੀ ਹੈਂ?
ਹਾਂ, ਪਾਣੀ ਪੈ ਗਿਆ ਸੀਗਾ ਤੇ ਇਹ ਆਪਣੀ ਦੂਜੀ ਗਾਂ ਦਾ ਬੱਚਾ ਸੀ, ਹੁਣ ਉਹਦੇ ਤੇ ਵਧੀਆ ਸਹਿਮਤ ਮਿਲ ਪੈਂਦੀ।
ਠੀਕ ਹੈ, ਚੋਣ ਚਾਣ ਦਾ ਚੰਗਾ, ਓਕੇ ਰਿਪੋਰਟ।
ਵਧੀਆ ਵਧੀਆ ਵਧੀਆ, ਇੱਕ ਨੰਬਰ ਹੈ ਜੀ।
ਠੀਕ ਹੈ ਬਾਈ। ਅੱਛਾ, ਦੁੱਧ ਇਸ ਟਾਈਮ ਜਿਹੜਾ ਕੰਡੇ ਤੇ ਲਾਉਂਦੀ ਉਹ ਕਿੰਨਾ ਹੋਊਗਾ ਬਰਦਰ?
ਦੁੱਧ ਸੱਤ ਅੱਠ ਕਿਲੋ ਹੋਊਗਾ, ਅੱਠ ਕਿਲੋ।
ਸੱਤ ਅੱਠ ਕਿਲੋ ਦੁੱਧ ਹੋਊਗਾ ਇਸ ਟਾਈਮ ਹੈ?
ਹਾਂਜੀ। ਹਾਂਜੀ।
ਠੀਕ ਹੈ ਬਾਈ। ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ ਦੇਣ ਲੈਣ ਦਾ?
ਰੇਟ ਬਾਈ ਇਹਦਾ ਛੱਤੀ ਹਜ਼ਾਰ ਚ ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਛੱਤੀ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਤੱਕ ਪਹੁੰਚ ਫਰੀ ਆ ਹੈ?
ਹਾਂਜੀ।
ਅੱਛਾ, ਤੋਰੀਏ ਵੀਰੇ ਮਾੜਾ ਖੋਲ ਦਈਏ ਕਿ ਭੱਜੂਗੀ?
ਖੋਲ ਲਗੇ, ਭੱਜੂ ਓਪਰਾ ਕਰੂਗੀ।
ਭੱਜੂਗੀ ਰਹਿਣ ਦੀ ਹੈ ਨਾ, ਉਹ ਉਪਰਾ ਕਰਦੀ ਆ।
ਹਾਂਜੀ।
ਅੱਛਾ ਲੈ ਵੀ ਮਿੱਤਰੋ, ਗਿਰ ਨਸਲ ਦੇ ਵਿੱਚ ਪੈਂਦੀ ਆ ਕਰਮਾਂ ਵਾਲੀ, ਦੁੱਧ ਸੱਤ ਕਿਲੋ ਕੰਡੇ ਵਾਲਾ ਹਾਜ਼ਰ ਆ ਜਿਹੜਾ ਚੋਣ ਵਾਲਾ, ਔਰ ਗਾਂ ਸਾਫ ਸੁਥਰੀ ਆ। ਜਿਹੜੇ ਭਰਾ ਨੇ ਬਰੀਡ ਨਸਲ ਤਿਆਰ ਕਰਨੀ ਆ ਗਾਂ, ਜਿਵੇਂ ਹੁੰਦਾ ਵੀ ਟੀਕਾ ਟੂਕਾ ਤੁਸੀਂ ਚੰਗਾ ਭਰਾ ਦੋਗੇ ਤਾਂ ਬਈ ਇਹਨੇ ਚੰਗਾ ਬੱਚਾ ਲਾ ਦੇਣਾ ਵਾ। ਬਾਕੀ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ। ਰੇਟ ਛੱਤੀ ਹਜ਼ਾਰ ਦੇ ਵਿੱਚ ਦੋ ਸੌ ਕਿਲੋਮੀਟਰ ਤੱਕ ਪਹੁੰਚ ਫਰੀ ਆ। ਉਹ ਗੱਲ ਬਾਈ ਉਹਨਾਂ ਨੇ ਦੱਸਤੀ ਵੀ ਇਹਦਾ ਆਪਦਾ ਬੱਚਾ ਜਿਹੜਾ ਉਹ ਮਰ ਗਿਆ ਸੀ ਹਨਾ, ਤੇ ਇਹ ਬੱਚਾ ਫਿਰ ਆਪਾਂ ਹੋਰ ਗਾਂ ਦਾ ਜਿਹੜਾ ਇਹਨੂੰ ਲਾਤਾ, ਉਹਦੇ ਨਾਲ ਹੁਣ ਮਿਲ ਪੈਂਦੀ ਵਧੀਆ ਹੈ।
ਹਾਂ, ਮਰ ਗਿਆ ਜੀ। ਹਾਂਜੀ।
ਓਕੇ ਜੀ, ਨੰਬਰ ਬਾਈ ਉਹਨਾਂ ਦਾ ਸਕਰੀਨ ਦੇ ਉੱਤੇ ਆ।